ਰੁਬੀਨਾ ਦਿਲੈਕ ਦੇ ਪਤੀ ਟੀਵੀ ਅਦਾਕਾਰ Abhinav Shukla ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਹਨ। ਧਮਕੀ ਦੇਣ ਵਾਲੇ ਵਿਅਕਤੀ ਨੇ ਆਪਣੀ ਪਛਾਣ ਅਭਿਨਵ ਨੂੰ ਗੰਭੀਰ ਨਤੀਜੇ ਭੁਗਤਣ ਦੀ ਚੇਤਾਵਨੀ ਦਿੱਤੀ ਹੈ। ਇਹ ਧਮਕੀ ਅਭਿਨਵ ਵੱਲੋਂ ਰਿਐਲਿਟੀ ਸ਼ੋਅ ਬੈਟਲਗਰਾਊਂਡ ਵਿੱਚ ਬਿਗ ਬੌਸ 13 ਦੇ ਪ੍ਰਤੀਯੋਗੀ ਅਤੇ ਰੈਪਰ ਆਸਿਮ ਰਿਆਜ਼ ਤੇ ਹਾਲ ਹੀ ਵਿੱਚ ਕੀਤੀਆਂ ਟਿੱਪਣੀਆਂ ਤੋਂ ਬਾਅਦ ਮਿਲੀ ਹੈ। ਅਭਿਨਵ ਨੇ ਐਕਸ ਅਕਾਊਂਟ ਤੇ ਮਿਲੇ ਧਮਕੀ ਭਰੇ ਸੁਨੇਹੇ ਦਾ ਸਕਰੀਨਸ਼ਾਟ ਸਾਂਝਾ ਵੀ ਕੀਤਾ ਅਤੇ ਇਹ ਸੁਨੇਹਾ ਅੰਕੁਸ਼ ਗੁਪਤਾ ਦੇ ਨਾਮ ਦੇ ਇੱਕ ਯੂਜ਼ਰ ਵੱਲੋਂ ਭੇਜਿਆ ਗਿਆ। ਇਸ ਸੁਨੇਹੇ ਵਿੱਚ ਗਾਲੀ ਗਲੋਚ ਸੀ ਅਤੇ 2024 ਵਿੱਚ Salman khan ਦੇ ਘਰ ਦੇ ਬਾਹਰ ਹੋਈ ਗੋਲੀਬਾਰੀ ਦਾ ਜ਼ਿਕਰ ਵੀ ਕੀਤਾ ਗਿਆ ਹੈ। ਸੁਨੇਹੇ ਵਿੱਚ ਕਿਹਾ ਗਿਆ ਕਿ ਮੈਂ ਗੈਂਗ ਤੋਂ ਹਾਂ, ਮੈਨੂੰ ਤੁਹਾਡਾ ਪਤਾ ਹੈ, ਜਿਵੇਂ ਮੈਂ Salman khan ਦੇ ਘਰ ਗੋਲੀਬਾਰੀ ਕੀਤੀ ਹੈ, ਮੈਂ ਤੁਹਾਡੇ ਘਰ ਆਵਾਂਗਾ ਤੇ ਤੁਹਾਨੂੰ ਇੰਸਟਾਗ੍ਰਾਮ ਪ੍ਰੋਫਾਈਲ ਦੀ ਇੱਕ ਸਕਰੀਨ ਰਿਕਾਰਡ ਕੀਤੀ ਅਤੇ ਵੀਡੀਓ ਸਾਂਝੀ ਕੀਤੀ, ਜਿਸ ਤੋਂ ਬਾਅਦ ਪਤਾ ਚੱਲਿਆ ਕਿ ਉਹ ਵਿਅਕਤੀ ਚੰਡੀਗੜ੍ਹ ਦਾ ਨਿਵਾਸੀ ਹੋ ਸਕਦਾ ਹੈ। ਪੰਜਾਬ ਅਤੇ ਚੰਡੀਗੜ੍ਹ ਪੁਲਿਸ ਨੂੰ ਟੈਗ ਕਰਦੇ ਹੋਏ ਉਸਨੇ ਲਿਖਿਆ ਹੈ, ਮੇਰੇ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ, ਇਹ ਵਿਅਕਤੀ ਚੰਡੀਗੜ੍ਹ ਮੋਹਾਲੀ ਦਾ ਰਹਿਣ ਵਾਲਾ ਜਾਪਦਾ ਹੈ, ਕਿਰਪਾ ਕਰਕੇ ਤੁਰੰਤ ਅਤੇ ਸਖਤ ਕਾਰਵਾਈ ਕਰੋ। ਜੋ ਵੀ ਇਸ ਵਿਅਕਤੀ ਨੂੰ ਪਛਾਣਦਾ ਹੈ, ਕਿਰਪਾ ਕਰਕੇ ਪੁਲਿਸ ਨੂੰ ਸੂਚਿਤ ਕਰੋ।